ਹੁਣ ਸਤਿਗੁਰੂ ਮਹਾਰਾਜ ਉਹਨਾਂ ਨੇ ਫੈਸਲਾ ਕੀਤਾ ਵੀ ਇਸ ਸਿੱਖੀ ਦੇ ਮਹੱਲ ਨੂੰ ਇਹਨੂੰ ਅੰਤਮ ਛੋਹ ਦਿੱਤੀ ਜਾਵੇ, ਕਿਉਂਕਿ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮਸੰਦ ਸਿਸਟਮ ਬਿਲਕੁਲ ਕਰਪਟ ਹੋ ਚੁੱਕਿਆ ਸੀ। ਗੁਰੂ ਘਰ ਦੇ ਜਿਹੜੇ ਵਿਰੋਧੀ ਸਨ, ਜਿਨ੍ਹਾਂ ਦੇ ਵਿੱਚੋਂ ਮੀਣੇ, ਧੀਰਮਲੀਏ, ਉਹਨਾਂ ਨੇ ਇਹਨਾਂ ਮਸੰਦਾਂ ਨੂੰ ਆਪਣੇ ਵੱਲ ਗੰਢ ਲਿਆ ਸੀ। ਦੂਜੀ ਗੱਲ ਵੀ ਗੁਰੂ ਰਾਮਦਾਸ ਮਹਾਰਾਜ ਤੋਂ ਮਸੰਦ ਸਿਸਟਮ ਆਰੰਭ ਹੋਇਆ ਸੀ। ਜਿਹੜੇ ਮਸੰਦ ਗੁਰੂ ਰਾਮਦਾਸ ਮਹਾਰਾਜ ਜੀ ਨੇ ਥਾਪੇ ਸਨ ਵੱਖ-ਵੱਖ ਥਾਵਾਂ ਦੇ ਉੱਤੇ, ਸਮਾਂ ਪਾ ਕੇ ਉਹ ਬਜ਼ੁਰਗੀ ਵਿੱਚ ਆ ਗਏ ਸਨ ਤੇ ਕੁਝ ਚੜ੍ਹਾਈ ਕਰ ਗਏ ਸਨ, ਤੇ ਜਿਹੜੇ ਨਵੇਂ ਮਸੰਦ ਥਾਪੇ ਗਏ ਸਨ ਉਹ ਧਨ ਦੇ ਲਾਲਚ ਦੇ ਵਿੱਚ ਤੇ ਆਪਣੇ ਜੀਵਨ ਦੇ ਅੰਦਰ ਇਹੋ ਜਿਹੇ ਕੁਕਰਮ ਕਰਦੇ ਸਨ ਸਿੱਖ ਸੰਗਤਾਂ ਦੇ ਉੱਤੇ। ਉਹਨਾਂ ਨੇ ਵਧੀਕੀਆਂ ਕਰਨੀਆਂ, ਉਹਨਾਂ ਦੇ ਕੋਲੋਂ ਮਨ ਮਰਜ਼ੀਆਂ ਕਰਨੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਕਤ ਇੱਕ ਮੰਡਲੀ ਆਈ ਜਿਹਨੂੰ ਆਪਾਂ ਅੱਜ ਦੇ ਸ਼ਬਦਾਂ ਵਿੱਚ ਭੰਡ ਕਹਿ ਦਿੰਦੇ ਹਾਂ। ਉਹਨਾਂ ਨੇ ਸਤਿਗੁਰੂ ਜੀ ਦੇ ਕੋਲੋਂ ਆਗਿਆ ਲੈ ਕੇ ਤੇ ਇੱਕ ਨਾਟਕ ਖੇਡਿਆ। ਉਸ ਨਾਟਕ ਦੇ ਵਿੱਚ ਉਹ ਕੀ ਦੱਸਦੇ ਨੇ ਵੀ ਇੱਕ ਉਹਨਾਂ ਦੇ ਵਿੱਚੋਂ ਮਸੰਦ ਬਣਿਆ ਹੋਇਆ ਹੈ ਤੇ ਉਹ ਮਸੰਦ ਬਣਿਆ ਹੋਇਆ ਇੱਕ ਸਿੱਖ ਦੇ ਘਰ ਜਾਂਦਾ ਹੈ। ਸਿੱਖ ਦੇ ਘਰ ਜਾਂਦਾ ਹੈ ਤੇ ਸਿੱਖ ਉਹਨੂੰ ਆਪਣੇ ਘਰ ਲਿਜਾਂਦਾ ਹੈ, ਮਸੰਦ ਉਹਨੂੰ ਆਦਰ ਦਿੰਦਾ ਹੈ, ਉਹਨੂੰ ਲੰਗਰ ਪਾਣੀ ਛਕ ਕੇ ਛਕਾਉਣ ਵਾਸਤੇ ਉਹਨੂੰ ਬਿਠਾਉਂਦਾ ਹੈ। ਹੁਣ ਜਿਹੜਾ ਉਹ ਭੰਡ ਮਸੰਦ ਬਣਿਆ ਹੋਇਆ ਉਹ ਸਿੱਖ ਦੇ ਘਰ ਜਾ ਕੇ ਉਹਨੂੰ ਕਹਿੰਦਾ ਵੀ ਆਹ ਆਹ ਪਦਾਰਥ ਮੇਰੇ ਵਾਸਤੇ ਬਣਾ, ਫਿਰ ਮੈਂ ਤੇਰਾ ਤਿਆਰ ਕੀਤਾ ਹੋਇਆ ਭੋਜਨ ਜਿਹੜਾ ਹੈ ਪ੍ਰਸ਼ਾਦਾ ਉਹ ਛਕਾਂਗਾ। ਪਰੰਤੂ ਉਹ ਸਿੱਖ ਜਿਹੜਾ ਹੈ ਉਹ ਵੀ ਭੰਡ ਹੀ ਬਣਿਆ ਹੋਇਆ, ਉਹ ਉਹਨੂੰ ਹੱਥ ਜੋੜ ਕੇ ਕਹਿੰਦਾ ਵੀ ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਇਹ ਨਹੀਂ ਹੋ ਸਕਦਾ। ਉਹ ਮਸੰਦ ਬਣਿਆ ਹੋਇਆ ਜਿਹੜਾ ਭੰਡ ਹੈ ਉਹ ਉਹਦੀ ਥਾਲੀ ਚੱਕ ਕੇ ਵਗਾ ਕੇ ਮਾਰਦਾ ਹੈ ਤੇ ਉਹ ਜਿਹੜਾ ਸਿੱਖ ਬਣਿਆ ਹੋਇਆ ਭੰਡ ਉਹ ਫਿਰ ਕਿਤੇ ਨਾ ਕਿਤੇ ਜੁਗਾੜ ਕਰਕੇ ਉਹਨੂੰ ਪ੍ਰਸ਼ਾਦਾ ਦਿੰਦਾ। ਉਹ ਮਸੰਦ ਜਿਹੜਾ ਭੰਡ ਬਣਿਆ ਹੋਇਆ ਹੈ ਉਹਦੇ ਚਾਬਕ ਵੀ ਮਾਰਦਾ ਹੈ। ਇਹੋ ਜਿਹੀਆਂ ਕਰਤੂਤਾਂ ਉਹਨਾਂ ਭੰਡਾਂ ਨੇ ਵੀ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਇੱਕ ਨਾਟਕ ਖੇਡ ਕੇ ਦਸੀਆਂ ਔਰ ਪ੍ਰਤੱਖ ਕੀਤਾ ਵੀ ਇਹ ਜਿਹੜੇ ਮਸੰਦ ਨੇ ਇਹ ਸਿੱਖਾਂ ਦੇ ਉੱਤੇ ਜ਼ੁਲਮ ਵੀ ਕਰਦੇ ਨੇ, ਉਹਨਾਂ ਦੇ ਕੋਲੋਂ ਜ਼ਬਰਦਸਤੀ ਭੇਟਾ ਜਿਹੜੀ ਆ ਉਹ ਵੀ ਵਸੂਲ ਕਰਦੇ ਨੇ ਤੇ ਗੁਰੂ ਘਰ ਦੇ ਵਿੱਚ ਉਹ ਜਮ੍ਹਾਂ ਵੀ ਨਹੀਂ ਕਰਵਾਉਂਦੇ। ਹੁਣ ਸਤਿਗੁਰੂ ਮਹਾਰਾਜ ਜੀ ਨੇ ਫਿਰ ਲੰਬੀ ਦੀਰਘ ਵਿਚਾਰ ਕਰਕੇ ਤੇ ਗੁਰੂ ਤੇ ਸਿੱਖ ਦੇ ਵਿਚਕਾਰ ਜਿਹੜਾ ਮਸੰਦ ਸਿਸਟਮ ਸੀ ਨਾ ਉਹ ਬੰਦ ਕਰ ਦਿੱਤਾ। ਜਿਵੇਂ ਮੈਂ ਕੱਲ੍ਹ ਬੇਨਤੀ ਕੀਤੀ ਸੀ, ਮਸੰਦਾਂ ਦਾ ਕੰਮ ਸੀ ਵੀ ਉਹ ਦੂਰ ਦੁਰਾਡੇ ਪ੍ਰਚਾਰ ਕਰਦੇ ਸਨ ਤੇ ਉੱਥੋਂ ਦੀ ਕਾਰ ਭੇਟਾ ਜਿਹੜੀ ਸਿੱਖ ਸੰਗਤ ਦੀ ਸੀ ਉਹ ਗੁਰੂ ਘਰ ਦੇ ਵਿੱਚ ਜਮ੍ਹਾਂ ਕਰਵਾਉਂਦੇ ਸਨ। ਹੁਣ ਸਤਿਗੁਰੂ ਜੀ ਨੇ ਉਹ ਸਾਰਾ ਸਿਸਟਮ ਉਹ ਬੰਦ ਕਰਕੇ ਸਿੱਖ ਨੂੰ ਸਿੱਧਾ ਹੀ ਗੁਰੂ ਦੇ ਨਾਲ ਜਿਹੜਾ ਸੀ ਉਹ ਜੋੜ ਦਿੱਤਾ। ਉਂਝ ਖਾਲਸੇ ਦਾ ਜਿਹੜਾ ਅਰਥ ਹੈ, ਉਹ ਖਾਲਸੇ ਦਾ ਅਰਥ ਹੀ ਇਹ ਹੈ, ਕਿਉਂਕਿ ਖਾਲਸਾ ਸ਼ਬਦ ਅਰਬੀ ਤੇ ਫਾਰਸੀ ਦੋਵੇਂ ਭਾਸ਼ਾਵਾਂ ਦੇ ਵਿੱਚ ਮਿਲਦਾ ਹੈ ਤੇ ਇਹਦੇ ਅਰਥ ਵੀ ਜਿਹੜੇ ਨੇ ਉਹ ਵੱਖਰੇ ਵੱਖਰੇ ਨੇ। ਜਿਹੜੀ ਫਾਰਸੀ ਹੈ ਉਹਦੇ ਵਿੱਚ ਖਾਲਸੇ ਦਾ ਅਰਥ ਜਿਹੜਾ ਹੈ ਸ਼ੁੱਧ, ਮਿਲਾਵਟ ਰਹਿਤ ਹੈ, ਤੇ ਜਿਹੜੀ ਅਰਬੀ ਭਾਸ਼ਾ ਦੇ ਵਿੱਚ ਸ਼ਬਦ ਖਾਲਸਾ ਆਉਂਦਾ ਉਹਦਾ ਅਰਥ ਹੈ ਜਿਹੜਾ ਸਿੱਧਾ ਬਾਦਸ਼ਾਹ ਦੇ ਅਧੀਨ ਹੋਵੇ। ਹੁਣ ਸਤਿਗੁਰੂ ਜੀ ਨੇ ਵੀ ਸਿੱਖ ਨੂੰ ਵਿੱਚੋਂ ਸਾਰਾ ਵਿਚੋਲਾਪਣ ਕੱਢ ਕੇ ਤੇ ਗੁਰੂ ਦੇ ਨਾਲ ਜੋੜ ਦਿੱਤਾ। ਇਹਦਾ ਅਰਥ ਹੋਇਆ ਖਾਲਸੇ ਦਾ ਵੀ ਉਹ ਸਿੱਖ ਜਿਹੜਾ ਸਿੱਧਾ ਗੁਰੂ ਦੇ ਨਾਲ ਜੁੜਿਆ ਹੋਇਆ ਉਹ ਖਾਲਸਾ ਹੈ। ਉਂਝ ਭਗਤ ਕਬੀਰ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਖਾਲਸਾ ਸ਼ਬਦ ਸਭ ਤੋਂ ਪਹਿਲਾਂ ਜਿਹੜਾ ਆਪਣੀ ਬਾਣੀ ਦੇ ਵਿੱਚ ਅੰਕਿਤ ਕੀਤਾ। ਭਗਤ ਕਬੀਰ ਜੀ ਦਾ ਬੋਲ ਹੈ ਸੋਰਠ ਰਾਗ ਦੇ ਅੰਦਰ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਹ ਜਾਨੀ। ਵੀ ਉਹ ਮਨੁੱਖ ਖਾਲਸੇ ਹੋ ਗਏ ਜਿਹੜੇ ਮਨੁੱਖ ਭਰਮਾਂ ਦੇ ਵਿੱਚੋਂ ਨਿਕਲ ਗਏ, ਜਿਹੜੇ ਭਰਮ ਭੁਲੇਖਿਆਂ ਦੇ ਵਿੱਚੋਂ ਨਿਕਲ ਗਏ ਉਹ ਖਾਲਸਾ ਬਣ ਗਏ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਪ੍ਰੇਮ ਪਾ ਲਿਆ, ਸਿੱਧੇ ਗੁਰੂ ਦੇ ਨਾਲ ਪ੍ਰਮਾਤਮਾ ਦੇ ਨਾਲ ਜੁੜ ਗਏ, ਉਹ ਖਾਲਸੇ ਹੋ ਗਏ। ਇਹ ਖਾਲਸਾ ਸ਼ਬਦ ਭਗਤ ਕਬੀਰ ਜੀ ਨੇ ਵਰਤਿਆ। ਉਸ ਤੋਂ ਬਾਅਦ ਇਹ ਖਾਲਸ ਸ਼ਬਦ ਜਿਹੜਾ ਸੀ ਨਾ, ਅਕਬਰ ਦਾ ਇੱਕ ਦਰਬਾਰੀ ਹੋਇਆ, ਉਹਦੇ ਨੌ ਰਤਨਾਂ ਦੇ ਵਿੱਚੋਂ ਟੋਡਰ ਮੱਲ। ਪਰ ਇਹ ਵੀ ਬੇਨਤੀ ਕਰਦਾ ਜਾਵਾਂ ਕਿ ਟੋਡਰ ਮੱਲ ਦੋ ਹੋਏ ਨੇ। ਇੱਕ ਟੋਡਰ ਮੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਕਤ ਹੋਇਆ, ਕਾਕੜਾ ਪਿੰਡ ਦਾ ਰਹਿਣ ਵਾਲਾ, ਜਿਹਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਦੂਜਾ ਟੋਡਰ ਮੱਲ ਜਿਹੜਾ ਹੈ ਉਹ ਅਕਬਰ ਦਾ ਦਰਬਾਰੀ ਹੈ। ਇਹਦਾ ਪੰਦਰਾਂ ਸੌ ਤੇਈ ਦੇ ਵਿੱਚ ਜਨਮ ਹੁੰਦਾ ਤੇ ਪੰਦਰਾਂ ਸੌ ਤਿਰਾਸੀ ਦੇ ਵਿੱਚ ਇਹ ਚੜ੍ਹਾਈ ਕਰ ਜਾਂਦਾ ਹੈ। ਇਹ ਅਕਬਰ ਦਾ ਬਹੁਤ ਸਿਆਣਾ ਵਜ਼ੀਰ ਸੀ ਔਰ ਇਸ ਟੋਡਰ ਮੱਲ ਨੇ ਹੀ ਜ਼ਮੀਨ ਦਾ ਮਾਲੀਆ ਉਹਨੂੰ ਫਿਕਸ ਕੀਤਾ ਸੀਗਾ ਤੇ ਉਹਨੇ ਜ਼ਮੀਨ ਜਿਹੜੀ ਸੀ ਉਹ ਪੰਜ ਤਰ੍ਹਾਂ ਦੇ ਭਾਗਾਂ ਦੇ ਵਿੱਚ ਵੰਡੀ, ਕਿਉਂਕਿ ਕੋਈ ਜ਼ਮੀਨ ਕਿਸੇ ਤਰ੍ਹਾਂ ਦੀ ਹੁੰਦੀ, ਕੋਈ ਕਿਸੇ ਤਰ੍ਹਾਂ ਦੀ ਹੁੰਦੀ ਹੈ। ਉਹਦਾ ਉਸ ਉਸ ਤਰ੍ਹਾਂ ਦਾ ਮਾਲੀਆ ਕਰ, ਜਿਹਨੂੰ ਕਹਿ ਦੋ ਸੌਖੇ ਸ਼ਬਦਾਂ ਦੇ ਵਿੱਚ ਟੈਕਸ, ਉਹ ਜਿਹੜਾ ਸੀ ਉਹ ਮੁਕਰਰ ਕੀਤਾ ਗਿਆ। ਪੰਜ ਤਰ੍ਹਾਂ ਦੀ ਉਹਨੇ ਜ਼ਮੀਨ ਜਿਹੜੀ ਸੀ ਉਹ ਮਿੱਥੀ। ਪਹਿਲੀ ਸੀ ਪੋਲ। ਪੋਲ ਜ਼ਮੀਨ ਜਿਹੜੀ ਸੀ ਉਹ ਵਾਹੀਯੋਗ ਸੀ, ਉਪਜਾਊ ਸੀ ਤੇ ਉਹਦੀ ਜਿਹੜੀ ਫਸਲ ਬੀਜਦਾ ਉਹ ਮਾਲਕ ਬੀਜਦਾ ਹੈ। ਪਹਿਲੇ ਤਰ੍ਹਾਂ ਦੀ ਪੋਲ, ਦੂਜੀ ਤਰ੍ਹਾਂ ਦੀ ਪਰੂਤੀ। ਉਹ ਜ਼ਮੀਨ ਜਿਹੜੀ ਵਾਹੀਯੋਗ ਹੈ, ਉਪਜਾਊ ਹੈ, ਪਰੰਤੂ ਉਹਦੀ ਖੇਤੀ ਕੋਈ ਹੋਰ ਕਰਦਾ, ਉਹਦਾ ਮਾਲਕ ਨਹੀਂ ਕਰਦਾ। ਤੀਜੀ ਤਰ੍ਹਾਂ ਦੀ ਸ਼ਸ਼ਰ ਜ਼ਮੀਨ, ਉਹ ਜ਼ਮੀਨ ਜਿਹਦੇ ਉੱਤੇ ਸੰਘਣੇ ਜੰਗਲ ਹੋਵਣ। ਅੱਜ ਤੇ ਜੰਗਲਾਂ ਦਾ ਇੱਥੇ ਨਾਮ ਨਿਸ਼ਾਨ ਨਹੀਂ ਹੈ, ਉਸ ਵਕਤ ਦੇ ਸਮੇਂ ਜੰਗਲ ਬਹੁਤ ਹੋਇਆ ਕਰਦੇ ਸਨ। ਜਦੋਂ ਅਸੀਂ ਬਚਪਨ ਦੇ ਵਿੱਚ ਹੁੰਦੇ ਸਨ ਉਦੋਂ ਬਹੁਤ ਦਰਖਤ ਹੋਇਆ ਕਰਦੇ ਸਨ ਸਰਕਾਰੀ ਜ਼ਮੀਨਾਂ ਦੇ ਉੱਤੇ। ਉਹ ਸੰਘਣੇ ਦਰਖਤ ਜੀ ਜਿੱਥੇ ਜਿੱਥੇ ਹੁੰਦੇ ਸਨ ਉਹਨੂੰ ਸ਼ਸ਼ਰ ਜ਼ਮੀਨ ਕਹਿੰਦੇ ਸਨ। ਚੌਥੇ ਤਰ੍ਹਾਂ ਦੀ ਜ਼ਮੀਨ ਜਿਹੜੀ ਸੀ ਉਹ ਬੰਜਰ ਜ਼ਮੀਨ ਸੀ। ਤੇ ਬੰਜਰ ਜ਼ਮੀਨ ਤੇ ਆਪ ਸਭ ਜਾਣਦੇ ਹੋ ਵੀ ਉਹ ਕਲਰੀ ਖੇਤੀ ਜਿਹਦੇ ਵਿੱਚ ਕੋਈ ਬੀਜ ਹੀ ਨਹੀਂ ਉੱਗਦਾ, ਉਹਨੂੰ ਬੰਜਰ ਜ਼ਮੀਨ ਕਹਿੰਦੇ ਨੇ। ਜਿਹਦੇ ਵਿੱਚ ਬੀਜ ਪਾਓ ਤੇ ਉੱਗਦਾ ਨਹੀਂ, ਉਹ ਖੇਤੀਯੋਗ ਨਹੀਂ, ਉਹਨੂੰ ਬੰਜਰ ਜ਼ਮੀਨ ਕਹਿੰਦੇ ਨੇ। ਤੇ ਪੰਜਵੀਂ ਤਰ੍ਹਾਂ ਦੀ ਜਿਹੜੀ ਜ਼ਮੀਨ ਸੀ ਉਹ ਸੀ ਖਾਲਸ ਜ਼ਮੀਨ। ਤੇ ਉਹ ਜ਼ਮੀਨ ਜਿਹੜੀ ਸਿੱਧੀ ਬਾਦਸ਼ਾਹ ਦੇ ਅਧੀਨ ਸੀ, ਉਹਦੀ ਜਿੰਨੀ ਵੀ ਉਪਜ ਪੈਦਾ ਹੁੰਦੀ ਸੀ ਉਹ ਸਾਰੀ ਦੀ ਸਾਰੀ ਉਹ ਫਸਲ ਬਾਦਸ਼ਾਹ ਨੂੰ ਜਾਂਦੀ ਸੀ, ਉਹਨੂੰ ਖਾਲਸ ਜ਼ਮੀਨ ਕਹਿੰਦੇ ਸਨ। ਉੱਥੇ ਇਹ ਟੋਡਰਮੱਲ ਨੇ ਖਾਲਸ ਸ਼ਬਦ ਜਿਹੜਾ ਸੀ ਉਹ ਜ਼ਮੀਨ ਵਾਸਤੇ ਵਰਤਿਆ, ਤੇ ਜਿਹਦੀ ਜ਼ਮੀਨ ਸਿੱਧੀ ਬਾਦਸ਼ਾਹ ਦੇ ਅਧੀਨ ਉਹਦਾ ਅਰਥ ਹੋਇਆ ਕਰਦਾ ਸੀ। ਫਿਰ ਖਾਲਸਾ ਸ਼ਬਦ ਜਿਹੜਾ ਹੈ ਨਾ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵਰਤਿਆ। ਮੈਂ ਪਹਿਲਾਂ ਬੇਨਤੀ ਕੀਤੀ ਸੀ ਵੀ ਜਿਹੜੇ ਮਸੰਦ ਕਰਪਟ ਹੋ ਗਏ ਸਨ ਜਾਂ ਜਿਹੜੇ ਬਜ਼ੁਰਗੀ ਦੇ ਵਿੱਚ ਚੜ੍ਹਾਈ ਕਰ ਜਾਂਦੇ ਸਨ, ਉਹਨਾਂ ਦੀ ਜਗ੍ਹਾ ਫਿਰ ਨਵੇਂ ਮਸੰਦ ਨਹੀਂ ਸੀ ਥਾਪੇ ਜਾਂਦੇ। ਉਹ ਸਿੱਖ ਸੰਗਤ ਜਿਹੜੀ ਸੀ ਉਹ ਸਿੱਧੀ ਗੁਰੂ ਦੇ ਨਾਲ ਜੁੜ ਜਾਂਦੀ ਸੀ, ਆਪਣੀਆਂ ਭੇਟਾਵਾਂ ਜਮ੍ਹਾਂ ਕਰਾਉਂਦੀ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕੁਝ ਹੁਕਮਨਾਮੇ, ਲਗਭਗ ਸਤਾਰਾਂ ਹੁਕਮਨਾਮੇ ਮਿਲਦੇ ਨੇ, ਕੁਝ ਵਿਦਵਾਨ ਇਸ ਤੋਂ ਵੱਧ ਵੀ ਮੰਨਦੇ ਨੇ। ਉਹਨਾਂ ਹੁਕਮਨਾਮਿਆਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖਾਸ ਤੌਰ ਤੇ ਜਿਹੜੀ ਪੂਰਬ ਦੀ ਸੰਗਤ ਸੀ ਉਹਨਾਂ ਵਾਸਤੇ ਸਤਿਗੁਰੂ ਜੀ ਨੇ ਖਾਲਸਾ ਸੰਗਤ ਉਹਦੇ ਵਿੱਚ ਲਿਖ ਕੇ ਹੁਕਮਨਾਮਿਆਂ ਦੇ ਵਿੱਚ ਉਹ ਸੰਬੋਧਨ ਕੀਤਾ ਹੈ। ਇਸ ਤੋਂ ਇਲਾਵਾ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੁਝ ਹੁਕਮਨਾਮੇ ਮਿਲਦੇ ਨੇ, ਜਦੋਂ ਸਤਿਗੁਰੂ ਮਹਾਰਾਜ ਖਾਸ ਤੌਰ ਤੇ ਅੱਗੇ ਢਾਕੇ ਵਾਲੇ ਦੇਸ਼ ਗਏ ਹੋਏ ਸਨ ਪ੍ਰਚਾਰਕ ਦੌਰੇ ਤੇ ਗੁਰੂ ਬਣਨ ਤੋਂ ਬਾਅਦ, ਤੇ ਮਾਤਾ ਗੁਜਰੀ ਜੀ ਤੇ ਹੋਰ ਸਿੱਖ ਸੰਗਤਾਂ ਉਹ ਪਟਨਾ ਸਾਹਿਬ ਦੀ ਧਰਤੀ ਦੇ ਵਿੱਚ ਹੈ, ਤੇ ਸਤਿਗੁਰ ਉੱਥੋਂ ਕੁਝ ਹੁਕਮਨਾਮੇ ਪਟਨੇ ਦੇ ਨਿਵਾਸੀਆਂ ਦੇ ਨਾਮ ਲਿਖਦੇ ਨੇ ਔਰ ਇਹ ਕਹਿੰਦੇ ਨੇ ਵੀ ਪਟਨੇ ਦੀ ਸੰਗਤ ਖਾਲਸਾ ਸੰਗਤ ਜਿਹੜੀ ਗੁਰੂ ਦੇ ਪਰਿਵਾਰ ਦੀ ਸੇਵਾ ਕਰੇਗੀ ਉਹ ਗੁਰੂ ਦੀ ਸੇਵਾ ਕਰੇਗੀ। ਉਹਦੇ ਵਿੱਚ ਵੀ ਸਤਿਗੁਰੂ ਜੀ ਨੇ ਉਹਨਾਂ ਹੁਕਮਨਾਮਿਆਂ ਵਿੱਚ ਪਟਨੇ ਦੀ ਸੰਗਤ ਨੂੰ ਖਾਲਸਾ ਸ਼ਬਦ ਦੇ ਨਾਲ ਜਿਹੜਾ ਹੈ ਨਾ ਉਹ ਸੰਬੋਧਨ ਕੀਤਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਫਿਰ ਜਦੋਂ ਖਾਲਸਾ ਪ੍ਰਗਟ ਕੀਤਾ ਪੰਜ ਪਿਆਰੇ, ਤੇ ਉਹਨਾਂ ਨੂੰ ਖਾਲਸੇ ਦੀ ਸੰਗਿਆ ਜਿਹੜੀ ਸੀ ਉਹ ਦਿੱਤੀ ਹੈ। ਹੁਣ ਸਤਿਗੁਰੂ ਮਹਾਰਾਜ ਨੇ ਤੀਹ ਮਾਰਚ ਸਨ ਸੋਲਾਂ ਸੌ ਨੜਿਨਵੇਂ ਤੋਂ ਪਹਿਲਾਂ ਦੂਰ ਦੁਰਾਡੇ ਚਿੱਠੀਆਂ ਜਿਹੜੀਆਂ ਸਨ ਉਹ ਘੱਲੀਆਂ। ਚਿੱਠੀਆਂ ਘੱਲ ਕੇ ਇਹ ਤਕੀਦ ਕੀਤੀ ਵੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਵੱਧ ਤੋਂ ਵੱਧ ਇਸ ਵਿਸਾਖੀ ਦੇ ਉੱਤੇ ਸਿੱਖ ਸੰਗਤਾਂ ਆਵਣ। ਤੇ ਗੁਰੂ ਦਾ ਹੁਕਮ ਪਾ ਕੇ ਦੂਰ ਦੁਰਾਡੇ ਤੋਂ ਸਿੱਖ ਸੰਗਤਾਂ ਜਿਹੜੀਆਂ ਸਨ ਉਹ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਅਨੰਦਪੁਰ ਸਾਹਿਬ ਇਕੱਠੀਆਂ ਹੋਈਆਂ। ਇਤਿਹਾਸਕ ਲਿਖਤਾਂ ਦੇ ਮੁਤਾਬਕ ਅੱਸੀ ਹਜ਼ਾਰ ਦਾ ਉਸ ਵਕਤ ਇਕੱਠ ਸੀ ਅਨੰਦਪੁਰ ਸਾਹਿਬ ਦੀ ਫੇਰੀ ਦੇ ਉੱਤੇ।